ਪੰਜਾਬ ਵਿੱਚ ਇੱਕ ਗ੍ਰਿਫਤਾਰੀ ਹੁੰਦੀ ਹੈ ਤੇ ਸਾਰਾ ਸਿਸਟਮ ਹਿੱਲ ਜਾਂਦਾ ਹੈ। ਮੇਰਾ ਸਿਸਟਮ ਹਿੱਲ ਗਿਆ। ਇਹ ਗ੍ਰਿਫਤਾਰੀ ਹੁੰਦੀ ਹੈ ਐਚ ਐਸ ਭੁੱਲਰ ਦੀ। ਗ੍ਰਿਫਤਾਰੀ ਤੋਂ ਬਾਅਦ ਖਬਰ ਆਉਂਦੀ ਹੈ ਕਿ ਦੇਖੋ ਜੀ, ਪੰਜ ਕਰੋੜ ਕਿ ਇੰਨਾ ਕਰੋੜ ਕੈਸ਼ ਮਿਲ ਗਿਆ ਜੀ, ਜਿਊਲਰੀ ਮਿਲ ਗਈ ਹੈ ਜੀ, ਘੜੀਆਂ ਦੀ ਕਲੈਕਸ਼ਨ ਮਿਲ ਗਈ ਹੈ ਜੀ। ਸਭ ਹੋ ਸਕਦਾ ਕਿ ਪਰਫਿਊਮ ਦੀ ਵੀ ਕਲੈਕਸ਼ਨ ਹੋਵੇ, ਬੂਟਾਂ ਦੀ ਵੀ ਕਲੈਕਸ਼ਨ ਹੋਵੇ, ਕਿਉਂਕਿ ਪੰਜਾਬੀ ਤੇ ਨਿਬੇੜ ਹੀ ਇਸ ਗੱਲ ਤੇ ਦਿੰਦੇ ਆ ਕਿ ਮਾੜੇ ਦਾ ਨਿੰਦਣਾ ਕੀ, ਤਗੜੇ ਦਾ ਸਲਾਹੁਣਾ ਕੀ। ਤੇ ਤਗੜੇ ਕਿੱਦਾਂ ਹੁੰਦੇ ਆ, ਇਹਦੀ ਮਿਸਾਲ ਤੁਹਾਡੇ ਸਾਹਮਣੇ ਤੁਸੀਂ ਆਪ ਦੇਖ ਲਓ। ਪਰ ਇਸ ਖਬਰ ਦੇ ਨਾਲ ਜੁੜੀ ਇੱਕ ਚੀਜ਼ ਜਾਂ ਇੱਕ ਕੜੀ ਮੈਨੂੰ ਮੀਡੀਆ 'ਚ ਮਿਸ ਜਾਪੀ, ਉਹ ਇਹ ਕਿ ਰੋਪੜ ਜ਼ਿਲ੍ਹੇ ਦੇ ਵਿੱਚੋਂ ਆ ਜਿਹੜੀਆਂ ਚੋਰੀ ਚਕਾਰੀ ਦੀਆਂ ਦੋ ਨੰਬਰ 'ਚ ਗੱਡੀਆਂ ਲਿਆ ਕੇ ਮੁੜ ਕੇ ਅਗਾਂਹ ਪਿਛਾਂਹ ਕਰਨ ਦਾ ਸਿਲਸਿਲਾ ਲਗਾਤਾਰ ਨਿਕਲਦਾ ਰਿਹਾ ਹੈ, ਤੇ ਇਹ ਰੋਪੜ ਰੇਂਜ ਦੇ ਹੀ DIG ਸੀ। ਇਹ ਨਾ ਭੁੱਲਣਯੋਗ ਗੱਲ ਹੈ। ਇਹਦੇ ਤੇ ਵੀ ਥੋੜਾ ਜਿਹਾ ਸੀਬੀਆਈ ਨੂੰ ਦੇਖ ਲੈਣਾ ਚਾਹੀਦਾ ਕਿ ਇੱਥੋਂ ਲਗਾਤਾਰ ਲਗਾਤਾਰ ਰਿਕਵਰੀਆਂ ਹੋਈਆਂ, ਤਿੰਨ ਚਾਰ ਬਹੁਤ ਵੱਡੇ ਮਾਮਲੇ ਨਿਕਲੇ। ਕੁਝ ਤੇ ਇਦਾਂ ਦੇ ਮਾਮਲੇ ਸੀਗੇ ਕਿ ਸੈਡਾਨ ਵਰਗੀਆਂ ਤੇ ਇਦਾਂ ਉਦਾਂ ਦੀਆਂ ਗੱਡੀਆਂ ਵੀ ਬਰਾਮਦ ਹੋਈਆਂ। ਖੈਰ, ਇਸ ਤੋਂ ਵੀ ਅੱਗੇ ਦੀ ਜਿਹੜੀ ਕਹਾਣੀ ਤੁਹਾਨੂੰ ਮੈਂ ਅੱਜ ਦੱਸਣ ਜਾ ਰਿਹਾ ਨਾ, ਉਹ ਤੁਹਾਨੂੰ ਆਪਣੇ ਆਪ 'ਚ ਹੀ ਹੈਰਾਨ ਕਰ ਦੇਵੇਗੀ। ਮੇਰਾ ਇੱਕ ਸਟਾਈਲ ਹੈ ਜਾਂ ਕਹਿ ਲਓ ਸੁਭਾਅ ਹੈ ਕਿ ਮੈਂ ਉਹਨਾਂ ਐਂਕਰਾਂ ਜਾਂ ਉਹਨਾਂ ਵਿਸ਼ਲੇਸ਼ਕਾਂ ਚੋਂ ਨਹੀਂ ਜੋ ਟਪੂਸੀਆਂ ਮਾਰ ਕੇ, ਸੰਘ ਪਾੜ ਕੇ, ਬਹੁਤ ਵੱਡੀਆਂ ਵੱਡੀਆਂ ਛੂੰ ਛੜੱਪੀਆਂ ਕਰਕੇ ਗੱਲਾਂ ਕਰਦੇ ਆ। ਨਹੀਂ, ਸਹਿਜਤਾ, ਠਰਮਾ ਸਾਡੇ ਵਰਕਿੰਗ ਸਟਾਈਲ ਦਾ ਹਿੱਸਾ ਹੈ। ਪਰ ਗੱਲ ਵੱਡੀ ਦੱਸਣ ਜਾ ਰਿਹਾ ਮੈਂ ਤੁਹਾਨੂੰ, ਇਹ ਖਬਰ ਨਹੀਂ ਹੈ ਮੇਰੇ ਵਾਸਤੇ। ਮੇਰੇ ਵਾਸਤੇ ਇਸ ਖਬਰ ਤੋਂ ਅਗਲੀ ਇੱਕ ਖਬਰ ਹੈ ਜੋ ਮੈਂ ਤੁਹਾਡੇ ਤੱਕ ਪਹੁੰਚਾਣੀ ਹੈ। ਖੈਰ, ਇਹ ਤਾਂ ਹੋ ਗਿਆ ਕਿ ਬਈ ਐਚ ਐਸ ਭੁੱਲਰ ਫੜਿਆ ਗਿਆ, ਨਾਲ ਦੂਜਾ ਤੱਥ ਵੀ ਤੁਹਾਨੂੰ ਦੱਸਿਆ ਕਿ ਉਹ ਕੀ ਆ, ਉਹਦੀ ਵੀ ਜਾਂਚ ਹੋ ਜਾਣੀ ਚਾਹੀਦੀ ਆ। ਪਰ ਇਸ ਤੋਂ ਪਹਿਲਾਂ ਕਿ ਅਸੀਂ ਉਸ ਖਬਰ ਤੱਕ ਪਹੁੰਚੀਏ ਜੋ ਖਬਰ ਮੈਂ ਤੁਹਾਨੂੰ ਸੁਣਾਉਣ ਆਇਆ, ਤਾਂ ਇੱਕ ਵਾਰੀ ਰੁਕ ਕੇ ਇਸ ਗੱਲ ਤੇ ਆਪਾਂ ਜ਼ੋਰ ਦਈਏ ਕਿ ਆਖਰ ਇਸ ਮੁਕੱਦਮੇ ਦਾ ਮੁੱਢ ਕਿਵੇਂ ਵੱਜਾ, ਕਿਉਂਕਿ ਇੱਕ ਮੁਕੱਦਮਾ ਹੋਰ ਸੀ। ਉਹ ਮੁਕੱਦਮਾ ਕੀ ਸੀਗਾ? ਦੋ ਹਜ਼ਾਰ ਤੇਈ ਦੇ ਵਿੱਚ ਇੱਕ ਮੁਕੱਦਮਾ ਦਰਜ ਹੁੰਦਾ ਹੈ ਬੱਤਾ ਤੇ। ਤੁਹਾਨੂੰ ਪਤਾ ਹੀ ਹੈ ਨਾ ਕਿ ਇਸ ਕੇਸ ਦੇ ਵਿੱਚ ਸਕ੍ਰੈਪ ਕਾਰੋਬਾਰੀ ਆਕਾਸ਼ ਬੱਤਾ ਸ਼ਿਕਾਇਤ ਕਰਤਾ ਹੈ ਸੀਬੀਆਈ ਦਾ, ਜਿਹਦੇ ਕਰਕੇ ਐਚ ਐਸ ਭੁੱਲਰ ਦੀ ਗ੍ਰਿਫਤਾਰੀ ਹੁੰਦੀ ਹੈ।
ਇਹਦੇ ਤੇ ਜਿਹੜਾ ਦੋ ਹਜ਼ਾਰ ਤੇਈ ਦਾ ਮੁਕੱਦਮਾ ਬਣਿਆ ਸੀ, ਸਰਹੰਦ ਥਾਣੇ 'ਚ ਇਹ ਐਫ ਆਈ ਆਰ ਦਰਜ ਹੁੰਦੀ ਹੈ। ਦੋਸ਼ ਇਹ ਲੱਗਦਾ ਹੈ ਕਿ ਇਹ ਜਾਲੀ ਮਾਲ, ਮਤਲਬ ਕਿ ਬਿਲਟੀਆਂ ਜਾਲੀ ਹੁੰਦੀ ਹੈ, ਲਿਆ ਕੇ ਜਿਹੜਾ ਵੀ ਸਕ੍ਰੈਪ ਵਗੈਰਾ ਇਹਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਸੁੱਟਦੇ ਸੀਗੇ ਤੇ ਅਜਿਹਾ ਕਰਕੇ ਟੈਕਸ ਚੋਰੀ ਚੱਲ ਰਹੀ ਸੀ, ਕਿਉਂਕਿ ਇਹ ਮਾਮਲਾ ਟੈਕਸ ਚੋਰੀ ਨਾਲ ਜੁੜਿਆ ਸੀਗਾ। ਤੇ ਇਹਦੇ ਬਾਰੇ ਦੇ ਵਿੱਚ ਨਵੰਬਰ ਵੀਹ ਸੌ ਚੌਵੀ ਚ ਰੋਪੜ ਰੇਂਜ ਦੇ DIG ਬਣੇ ਹਰਚਰਨ ਭੁੱਲਰ ਨੂੰ ਪਤਾ ਲੱਗਦਾ ਹੈ। ਇਹੀ ਗੱਲ ਆਕਾਸ਼ ਬੱਤਾ ਕਹਿੰਦਾ ਹੈ ਕਿ ਫਿਰ ਇਹਦਾ ਜਿਹੜਾ ਵਿਚੋਲੀਆ ਸੀ ਕ੍ਰਿਸ਼ਨੂ ਦਲਾਲ, ਉਸਨੇ ਪਹੁੰਚ ਕੀਤੀ ਕਿ ਇਸ ਮੁਕੱਦਮੇ 'ਚ ਤੈਨੂੰ ਚਾਰਜ ਸ਼ੀਟ ਕਰ ਦਿੱਤਾ ਜਾਏਗਾ ਤੇ ਤੂੰ ਪੈਸਾ ਦੇ। ਉਹ ਸਾਰੀ ਕਹਾਣੀ ਤੁਹਾਡੇ ਸਾਹਮਣੇ ਪਹੁੰਚ ਚੁੱਕੀ ਹੈ ਜਾਂ ਪੁੱਜ ਚੁੱਕੀ ਹੈ। ਖੈਰ, ਇਹ ਸੀ ਇਸ ਐਫ ਆਈ ਆਰ ਦੀ ਇਬਾਰਤ ਜਿਹਦੇ ਤੋਂ ਅੱਗੇ ਤੁਰਦੀ ਤੁਰਦੀ ਕਹਾਣੀ ਇੱਥੇ ਤੱਕ ਆਈ ਆ। ਖੈਰ, ਹੁਣ ਆਈਏ ਆਪਾਂ ਅਸਲੀ ਗੱਲ ਵੱਲ। ਮਾਮਲਾ ਇੱਕ ਤੇ ਇਹ ਆ ਕਿ ਬਈ ਐਚ ਐਸ ਭੁੱਲਰ, ਮਹਿਲ ਸਿੰਘ ਭੁੱਲਰ ਦੇ ਬੇਟੇ ਆ, ਬਹੁਤ ਸਾਰੇ ਲੋਕ ਜਾਣਦੇ ਹੋਣਗੇ, ਬਹੁਤ ਸਾਰੇ ਲੋਕਾਂ ਨੂੰ ਪਤਾ ਹੋਏਗਾ, ਨਿੱਜੀ ਤੌਰ ਤੇ ਵੀ ਉਹਨਾਂ ਦੇ ਤਾਲੁਕਾਤ ਆ। ਪਰ ਕੀ ਤੁਹਾਨੂੰ ਪਤਾ ਹੈ ਕਿ H S Bhullar H S Bhullar ਇੱਕ ਗੱਤਕਾ ਫੈਡਰੇਸ਼ਨ ਆਫ ਇੰਡੀਆ ਨਾਂ ਦੀ ਸੰਸਥਾ ਦੇ ਵੀ ਸੰਚਾਲਕ ਆ? ਆ ਅਸੀਂ ਆਪਣੇ ਮੋਬਾਈਲ ਤੇ ਇਹਨਾਂ ਦਾ ਜਿਹੜਾ ਖਾਕਾ ਹੈ ਜਾਂ ਜੋ ਵੀ ਇਹਨਾਂ ਦਾ ਡਾਟਾ ਹੈ, ਵੈਬਸਾਈਟ ਤੇ ਜਾ ਕੇ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਤੁਹਾਨੂੰ। ਇਹ ਇਹਨਾਂ ਦੀ ਇੱਕ ਸੰਸਥਾ ਹੈ G F I Gatka Federation of India. ਇਹਦੀ ਵੈਬਸਾਈਟ ਦੇ ਮੁਤਾਬਕ ਪ੍ਰੈਜ਼ੀਡੈਂਟ ਨੇ ਐਚ ਐਸ ਭੁੱਲਰ ਤੇ ਬਲਜਿੰਦਰ ਸਿੰਘ ਤੂਰ ਨੇ ਇਹਦੇ ਜਨਰਲ ਸੈਕਟਰੀ। ਠੀਕ ਹੈ ਜੀ। ਹੁਣ ਅਸੀਂ ਮਤਲਬ ਇਹਨੂੰ ਖੰਗਾਲਦਿਆਂ ਖੰਗਾਲਦਿਆਂ ਥੋੜਾ ਅੱਗੇ ਗਏ ਅੱਗੇ ਗਏ ਤਾਂ ਸਾਨੂੰ ਇੱਕ ਚੀਜ਼ ਹੋਰ ਨਜ਼ਰ ਪਈ ਜੀ। ਉਹ ਚੀਜ਼ ਕਿਹੜੀ ਸੀਗੀ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਇਹ ਸੀ ਪੰਜਾਬ ਗੱਤਕਾ ਐਸੋਸੀਏਸ਼ਨ, ਪੰਜਾਬ ਗੱਤਕਾ ਐਸੋਸੀਏਸ਼ਨ। ਪਰ ਇੱਥੇ ਤੁਸੀਂ ਦੇਖੋਗੇ ਕਿ ਐਰਰ ਆ ਰਹੀ ਹੈ। ਜਦੋਂ ਅਸੀਂ ਇਹਦੀ ਵੈਬਸਾਈਟ ਤੇ ਗਏ ਤਾਂ ਇਹ ਖੁੱਲ ਨਹੀਂ ਰਹੀ। ਇਹਨੂੰ ਅਸੀਂ ਲੈਪਟਾਪ ਤੇ ਵੀ ਖੋਲ੍ਹਣਾ ਚਾਹਿਆ, ਮੋਬਾਈਲ ਤੇ ਵੀ ਇਹ ਖੁੱਲ ਨਹੀਂ ਰਹੀ। ਇੱਥੇ ਸਿੱਧਾ ਇੱਕ ਅਲਰਟ ਆਉਂਦਾ ਹੈ, ਵਾਰਨਿੰਗ ਆਉਂਦੀ ਹੈ ਕਿ ਇਸ ਵੈਬਸਾਈਟ ਤੋਂ ਮੁੜ ਜਾ ਵੀ ਮੁੜ ਜਾ ਬੀਬਾ ਆਪਣੇ ਘਰਾਂ ਨੂੰ।
ਪਰ ਸਾਡੇ ਹੱਥ ਇੱਕ ਖਬਰ ਲੱਗਦੀ ਹੈ। ਉਹ ਖਬਰ ਮੈਂ ਇਹਨਾਂ ਦੇ ਇੰਸਟਾ ਅਕਾਊਂਟ ਤੋਂ ਜਾ ਕੇ ਚੱਕੀ ਆ। ਇੰਸਟਾ ਅਕਾਊਂਟ ਤੋਂ ਮੈਂ ਸਾਰੀਆਂ ਚੀਜ਼ਾਂ ਤੁਹਾਨੂੰ ਤਾਂ ਦਿਖਾ ਰਿਹਾ ਤਾਂ ਕਿ ਤੱਥ ਕਲੀਅਰ ਹੋ ਜਾਣ, ਕਿਉਂਕਿ ਅਸੀਂ ਬਿਨਾਂ ਸਿਰ ਪੈਰ ਤੋਂ, ਬਿਨਾਂ ਤੱਥਾਂ ਤੋਂ ਕਿਸੇ ਤੇ ਇਲਜ਼ਾਮ ਲਾਈਏ, ਨਾ ਇਹ ਨੈਤਿਕਤਾ ਦਾ ਤਕਾਜ਼ਾ ਹੈ ਤੇ ਨਾ ਇਹ ਪੇਸ਼ੇਵਰ ਜ਼ਿੰਦਗੀ ਦਾ ਸਿਧਾਂਤ ਹੈ। ਪੰਜਾਬ ਓਲੰਪਿਕ ਐਸੋਸੀਏਸ਼ਨ ਤੋਂ ਪੰਜਾਬ ਗੱਤਕਾ ਐਸੋਸੀਏਸ਼ਨ ਨੂੰ ਮਾਨਤਾ ਮਿਲੀ, ਯਾਨੀ ਇੱਕ ਹੋ ਗਈ ਗੱਤਕਾ ਫੈਡਰੇਸ਼ਨ ਆਫ ਇੰਡੀਆ, ਅੱਗੇ ਇੱਕ ਆ ਗਈ ਪੰਜਾਬ ਗੱਤਕਾ ਐਸੋਸੀਏਸ਼ਨ। ਅੱਛਾ, ਇਹਦੇ ਵਿੱਚ ਜੋ ਸਰਟੀਫਿਕੇਟ ਹਾਸਲ ਕਰ ਰਹੇ ਆ ਪੰਜਾਬ ਓਲੰਪਿਕ ਐਸੋਸੀਏਸ਼ਨ, ਇਹਦੇ ਵਿੱਚ ਜੇ ਤੁਸੀਂ ਵੇਖੋਗੇ ਤਾਂ ਪ੍ਰਗਟ ਸਿੰਘ ਵੀ ਖਲੋਤੇ ਆ, ਸਿਕੰਦਰ ਸਿੰਘ ਮਲੂਕਾ ਵੀ ਖਲੋਤੇ ਆ ਤੇ ਫਿਰੋਜ਼ੀ ਪੱਗ ਦੇ ਵਿੱਚ ਬਲਜਿੰਦਰ ਸਿੰਘ ਤੂਰ, ਜਿਹੜੇ ਜੀਐਫਆਈ ਦੇ ਵੀ ਜਨਰਲ ਸੈਕਟਰੀ ਆ, ਇਸ ਸੰਸਥਾ ਦੇ ਵੀ ਜਨਰਲ ਸੈਕਟਰੀ ਆ। ਹੋਰ ਕਿੰਨੀਆਂ ਸੰਸਥਾਵਾਂ ਦੇ ਜਨਰਲ ਸੈਕਟਰੀ ਨੇ ਸੱਜਣ, ਮੈਨੂੰ ਨਹੀਂ ਪਤਾ, ਪਰ ਇਸੇ ਹੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਉਹ ਖਲੋਤੇ ਨਜ਼ਰ ਆਉਂਦੇ। ਉਹ ਪਤਾ ਕੌਣ ਨੇ? ਉਹ ਨੇ ਰਜਿੰਦਰ ਸਿੰਘ ਸੋਹਲ। ਰਜਿੰਦਰ ਸਿੰਘ ਸੋਹਲ। ਹੁਣ ਰਜਿੰਦਰ ਸਿੰਘ ਸੋਹਲ ਕੌਣ ਨੇ? ਰਜਿੰਦਰ ਸਿੰਘ ਸੋਹਲ ਇਹ ਵੀ ਪੀਪੀਐਸ ਰਿਟਾਇਰਡ ਨੇ, ਐਸਐਸਪੀ ਰਿਟਾਇਰ ਹੋਏ ਨੇ। ਇਹਨਾਂ ਦਾ ਮਾਮਲਾ ਅਸੀਂ ਥੋੜਾ ਜਿਹਾ ਹੋਰ ਖੰਗਾਲਿਆ ਅੱਗੇ ਜਾ ਕੇ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਪੈਰ ਪੈਰ ਤੇ ਤੱਥ ਪੇਸ਼ ਕਰਨਾ ਜ਼ਰੂਰੀ ਹੁੰਦਾ ਜਦੋਂ ਵੀ ਤੁਸੀਂ ਕੋਈ ਗੱਲ ਕਰੋ। ਆ ਮੈਂ ਸੀਬੀਆਈ ਦੀ ਵੈਬਸਾਈਟ ਤੇ ਗਿਆ, ਸੀਬੀਆਈ ਦੀ ਵੈਬਸਾਈਟ ਤੇ ਗਿਆ, ਉੱਥੋਂ ਉਹਨਾਂ ਦਾ ਆਫੀਸ਼ੀਅਲੀ ਇੱਕ ਪ੍ਰੈਸ ਰਿਲੀਜ਼ ਹਾਸਲ ਕੀਤਾ, ਕਿਉਂਕਿ ਸਾਡੇ ਕੋਲ ਗ੍ਰਾਫਿਕ ਵਗੈਰਾ ਦੀ ਇੱਥੇ ਸੁਵਿਧਾ ਇੰਨੀ ਨਹੀਂ ਹੈਗੀ, ਨਹੀਂ ਤੇ ਇਹ ਚੀਜ਼ਾਂ ਅਸੀਂ ਤੁਹਾਨੂੰ ਸਕਰੀਨ ਤੇ ਦਿਖਾਉਂਦੇ। ਸੋ ਇਸ ਕਰਕੇ ਅਸੀਂ ਵਾਰ-ਵਾਰ ਫੋਨ ਇਸਤੇਮਾਲ ਕਰ ਰਹੇ ਹਾਂ। ਤਾਂ ਜਿਹੜਾ ਇਹ ਪ੍ਰੈਸ ਰਿਲੀਜ਼ ਆ, ਇਹ ਹੈਗਾ ਬਾਰਾਂ ਤਿੰਨ ਵੀਹ ਸੌ ਤੇਰਾਂ ਦਾ। ਇਹਦੇ 'ਚ ਇਹਨਾਂ ਨੇ ਦੋ ਤਿੰਨ ਅਫਸਰ ਜਿਹੜੇ ਬਹੁਤ ਵੱਡੇ ਸੀ ਉਸ ਟਾਈਮ ਦੇ, ਉਹਨਾਂ ਦੀ ਸਜ਼ਾ ਦੀ ਪੁਸ਼ਟੀ ਕੀਤੀ ਹੈ। ਠੀਕ ਹੈ ਜੀ। ਤਾਂ ਇਹ ਮਾਮਲਾ ਕੀ ਸੀ ਬੇਸਿਕਲੀ? ਕੀ ਆ ਕਿ ਇਹ ਗੱਲ ਤਰਾਨਵੇਂ ਦੀ ਆ, ਜਦੋਂ ਇਹਨਾਂ ਨੇ ਸੁਨਾਮ ਦੇ ਰਹਿਣ ਵਾਲੇ ਬੁੱਧ ਸਿੰਘ ਤੇ ਉਹਦੇ ਪੁੱਤਰ ਤੇਜਿੰਦਰ ਸਿੰਘ ਤੇ ਸੀਰੀ, ਇਹ ਤਿੰਨਾਂ ਜਣਿਆਂ ਨੂੰ ਚੁੱਕਿਆ। ਉਸ ਤੋਂ ਬਾਅਦ ਬੁੱਧ ਸਿੰਘ ਨੂੰ ਰਿਲੀਜ਼ ਕਰ ਦਿੱਤਾ ਜਾਂਦਾ ਹੈ, ਸਰਵੈਂਟ ਨੂੰ ਤੇ ਫਿਰ ਤੇਜਿੰਦਰ ਸਿੰਘ ਨੂੰ ਵੀ। ਪਰ ਬਾਅਦ ਦੇ ਵਿੱਚ ਤੇਜਿੰਦਰ ਸਿੰਘ ਕਲਕੱਤਾ ਚਲੇ ਜਾਂਦਾ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਇਹੋ ਹੀ ਹੋਣੀ ਮੱਚੀ ਹੋਈ ਸੀ, ਬਚਦੀ ਜਾਨ ਬਚਾ ਲੈ ਤੂੰ, ਜਿਵੇਂ ਪਤਾ ਪਤਾ ਸਿੰਘਾਂ ਦੇ ਵੈਰੀ ਗੀਤ ਚ ਕਹਿੰਦਾ ਨਾ। ਤਾਂ ਇਹ ਕਲਕੱਤਾ ਚਲੇ ਜਾਂਦਾ ਹੈ ਤੇਜਿੰਦਰ ਸਿੰਘ ਇੱਥੋਂ, ਤਾਂ ਫਿਰ ਇਸ ਨੂੰ ਕਲਕੱਤੇ ਤੋਂ ਚੁੱਕ ਕੇ ਲਿਆਂਦਾ ਜਾਂਦਾ ਹੈ। ਠੀਕ ਹੈ ਜੀ, ਕਲਕੱਤੇ ਤੋਂ ਚੁੱਕ ਕੇ ਲਿਆਂਦਾ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਹੀ ਕਹਾਣੀ, ਬੰਦਾ ਖਪਾ ਦਿੱਤਾ ਜਾਂਦਾ ਹੈ। ਇਸ ਕੇਸ ਦੇ ਵਿੱਚ ਕੁਝ ਜਿਹੜੇ ਉਸ ਵੇਲੇ ਦੇ ਅਫਸਰ ਸੀਗੇ ਉਹਨਾਂ ਨੂੰ, ਜਾਂ ਜਿਹੜੇ ਇਸ ਕੇਸ ਦੇ ਵਿੱਚ ਮੁਲਜ਼ਮ ਸੀ ਉਹਨਾਂ ਨੂੰ ਦਸ ਸਾਲ ਕੈਦ ਹੋਈ ਤੇ ਕੁਝ ਨੂੰ ਤਿੰਨ ਸਾਲ ਹੋਈ। ਜਿਨ੍ਹਾਂ ਨੂੰ ਤਿੰਨ ਸਾਲ ਕੈਦ ਹੋਈ ਉਹਨਾਂ ਦੇ ਵਿੱਚ ਰਜਿੰਦਰ ਸਿੰਘ ਸੋਹਲ ਇੱਕ ਸੀ। ਰਜਿੰਦਰ ਸਿੰਘ ਸੋਹਲ ਦੀ ਸਜ਼ਾ ਨੂੰ ਅੱਗੇ ਜਾ ਕੇ ਹਾਈ ਕੋਰਟ ਤੋਂ ਸਟੇ ਮਿਲ ਜਾਂਦਾ ਹੈ, ਪਰ ਉਸ ਤੋਂ ਬਾਅਦ ਰਜਿੰਦਰ ਸਿੰਘ ਸੋਹਲ ਬਹੁਤ ਤਰੱਕੀ ਕਰਦੇ ਆ। ਸਜ਼ਾ ਯਾਫਤਾ ਹੋਣ ਤੋਂ ਬਾਅਦ ਸਜ਼ਾ ਸਟੇ ਹੋ ਗਈ। ਸਜ਼ਾ ਸਟੇ ਹੋਣ ਉਪਰੰਤ ਇਹ ਗੁਰਦਾਸਪੁਰ ਦੇ ਵਿੱਚ ਬਤੌਰ ਐਸਐਸਪੀ ਕੰਮ ਕਰਦੇ ਆ। ਇਸ ਦਰਮਿਆਨ ਇੱਕ ਚੀਜ਼ ਹੋਰ ਵਾਪਰਦੀ ਆ ਇੱਕ ਚੀਜ਼ ਹੋਰ ਵਾਪਰਦੀ ਆ ਕਿ ਸੁਰਜੀਤ ਸਿੰਘ ਨਾਂ ਦਾ ਪੁਲਿਸ ਕਰਮਚਾਰੀ ਹੀ ਹਾਈ ਕੋਰਟ ਪੁੱਜਦਾ ਹੈ। ਉਹ ਕਹਿੰਦਾ ਕਿ ਇੱਕ ਥਾਂ ਤੋਂ ਮੈਨੂੰ ਬਹਾਲ ਕਰ ਦਿੱਤਾ ਗਿਆ, ਇੱਕ ਥਾਂ ਤੋਂ ਫਿਰ ਮੈਨੂੰ ਡਿਸਮਿਸ ਕਰ ਦਿੱਤਾ ਗਿਆ, ਸਿਰਫ ਇੱਕ ਮਾਮਲਾ ਦਰਜ ਹੋਣ ਕਰਕੇ। ਜਦ ਇਹ ਹਾਈ ਕੋਰਟ 'ਚ ਮਸਲਾ ਗਿਆ, ਕੋਈ ਜ਼ਿਆਦਾ ਪੁਰਾਣਾ ਨਹੀਂ ਹੈ, ਇਸ ਨੂੰ ਮੈਂ ਕਵਰ ਕੀਤਾ ਹੋਇਆ ਹੈ, ਇਹਦੇ ਤੇ ਖਬਰਾਂ ਕੀਤੀਆਂ ਹੋਈਆਂ, ਇਹ ਕੋਈ ਜ਼ਿਆਦਾ ਪੁਰਾਣਾ ਨਹੀਂ ਹੈ, ਤੁਸੀਂ ਗੂਗਲ ਕਰ ਲੈਣਾ। ਉਸ ਵੇਲੇ ਫਿਰ ਉਹਨੇ ਦਾਅਵਾ ਕੀਤਾ ਕਿ ਭਾਈ ਮੇਰੇ ਤੇ ਤਾਂ ਸਿਰਫ ਇੱਕ ਸ਼ਿਕਾਇਤ ਦਰਜ ਹੋਈ, ਮਾਮਲਾ ਦਰਜ ਹੋਇਆ, ਸਾਡੀ ਫੋਰਸ ਦੇ ਵਿੱਚ ਤਾਂ ਕਨਵਿਕਟਡ ਬੰਦੇ ਯਾਨੀ ਸਜ਼ਾ ਯਾਫਤਾ ਬੰਦੇ ਵੀ ਬਹੁਤ ਵੱਡੇ ਪਦਵੀਆਂ ਅਹੁਦਿਆਂ ਤੇ ਬੈਠੇ ਆ। ਸਭ ਇੱਥੋਂ ਖਲਾਰਾ ਪੈ ਗਿਆ। ਹਾਈ ਕੋਰਟ ਨੇ ਫਿਰ ਡਾਇਰੈਕਸ਼ਨਸ ਦਿੱਤੀਆਂ ਕਿ ਆ ਆ ਅਫਸਰ ਜਿਹੜੇ ਉੱਚ ਅਹੁਦਿਆਂ ਤੇ ਲੱਗੇ ਆ ਐਸਐਸਪੀ ਤੱਕ, ਕਿ ਇਹਨਾਂ ਨੂੰ ਰਿਮੂਵ ਕਰੋ ਅਹੁਦੇ ਤੋਂ। ਤਾਂ ਸੋਹਲ ਸਾਹਿਬ ਉਹਨਾਂ ਦੇ ਵਿੱਚੋਂ ਇੱਕ ਸੀਗੇ। ਹੁਣ ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਆ। ਉਹਦੇ ਤੇ ਫੇਰ ਆਉਂਦੇ ਆ ਅਟਕ ਕੇ ਥੋੜਾ ਜਿਹਾ ਕਿ ਪੈਸੇ ਦੀ ਕਿਵੇਂ ਆ। ਉਸ ਤੋਂ ਪਹਿਲਾਂ ਮੈਂ ਇੱਕ ਪੋਸਟ ਇਸ ਪ੍ਰੋਗਰਾਮ ਦੇ ਵਿੱਚ ਐਡ ਜ਼ਰੂਰ ਕਰਨਾ ਚਾਹਾਂਗਾ ਇਸ ਵੀਡੀਓ ਦੇ ਵਿੱਚ। ਇਹ ਪੋਸਟ ਕਿਸੇ ਐਰੇ ਗੈਰੇ ਬੰਦੇ ਦੀ ਨਹੀਂ, ਪਰਵਿੰਦਰ ਸਿੰਘ ਕਿਤਨਾ ਨਾਂ ਦੇ ਇੱਕ ਐਕਟਿਵਿਸਟ ਦੀ ਹੈ। ਇਹ ਏਡੀਆਰ ਦੇ ਵਿੱਚ ਕੰਮ ਕਰਦੇ ਨੇ, ਆਰਟੀਆਈ ਐਕਟਿਵਿਜ਼ਮ ਬੜਾ ਜ਼ਬਰਦਸਤ ਇਹਨਾਂ ਦਾ, ਕ੍ਰਿਟਿਕ ਨੇ, ਸਮਾਜ ਸੇਵੀ ਨੇ। ਬਹੁਤ ਮੌਕਿਆਂ ਤੇ ਤੁਹਾਨੂੰ ਅਖਬਾਰਾਂ 'ਚ, ਚੈਨਲਾਂ ਤੇ ਇਹ ਮਿਲ ਜਾਣਗੇ, ਆਪਣੇ ਪ੍ਰਤੀਕਰਮ ਦਿੰਦੇ, ਆਪਣੀਆਂ ਟਿੱਪਣੀਆਂ ਜਾਂ ਜਾਣਕਾਰੀਆਂ ਦਿੰਦੇ।
ਇਹਨਾਂ ਨੇ ਇੱਕ ਵਾਕਿਆ ਲਿਖਿਆ ਹੈ, ਮੈਂ ਉਸ ਨੂੰ ਕੋਟ ਕਰਨਾ ਚਾਹਾਂਗਾ। ਮੈਂ ਪਹਿਲਾਂ ਹੀ ਕਹਿ ਦੇਵਾਂ, ਇਹ ਮੇਰਾ ਨਹੀਂ, ਇਹ ਸਾਰਾ ਕੁਝ ਕਿਸੇ ਦਾ ਹੈ ਤੇ ਮੈਂ ਉਸ ਨੂੰ ਕੋਟ ਕਰਨਾ ਜ਼ਰੂਰੀ ਸਮਝਦਾ। ਪਰਵਿੰਦਰ ਸਿੰਘ ਕਿਤਨਾ ਆਪਣੇ ਪੋਸਟ 'ਚ ਲਿਖਦੇ ਆ ਕਿ ਹਰਚਰਨ ਸਿੰਘ ਭੁੱਲਰ ਦੋ ਹਜ਼ਾਰ ਸਤਾਰਾਂ ਵਿੱਚ ਹੁਸ਼ਿਆਰਪੁਰ ਦਾ ਐਸਐਸਪੀ ਸੀ। ਮੈਂ ਮੁੱਖ ਚੋਣ ਅਧਿਕਾਰੀ ਨੂੰ ਇੱਕ ਸ਼ਿਕਾਇਤ ਭੇਜੀ ਕਿ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕੁਝ ਅਫਸਰ ਤੇ ਕਰਮਚਾਰੀ ਲੰਮੇ ਸਮੇਂ ਤੋਂ ਇੱਕ ਹੀ ਇਲਾਕੇ ਵਿੱਚ ਟਿਕੇ ਹੋਏ ਹਨ। ਮੁੱਖ ਚੋਣ ਅਧਿਕਾਰੀ ਨੇ ਐਸਐਸਪੀ ਹੁਸ਼ਿਆਰਪੁਰ ਤੋਂ ਇਸ ਬਾਰੇ ਰਿਪੋਰਟ ਮੰਗੀ ਤਾਂ ਇੱਕ ਐਸਐਚਓ ਮੈਨੂੰ ਬੁਲਾ ਕੇ ਕਹਿਣ ਲੱਗਾ ਕਿ ਇਲੈਕਸ਼ਨ ਡਿਊਟੀ ਦੀ ਸ਼ਿਕਾਇਤ ਦਾ ਝੰਬਿਆ ਮੁਲਾਜ਼ਮ ਸਾਰੀ ਨੌਕਰੀ ਵਿੱਚ ਤਾਬੇ ਨਹੀਂ ਆਉਂਦਾ, ਬੈਠ ਕੇ ਗੱਲਬਾਤ ਕਰ ਲੈਂਦੇ ਆ, ਤੁਹਾਡੇ ਗਿਲੇ ਸ਼ਿਕਵੇ ਦੂਰ ਕਰਵਾ ਦਿੰਦੇ ਆ। ਮੈਂ ਉਸ ਨਾਲ ਸਹਿਮਤ ਨਾ ਹੋਇਆ ਤਾਂ ਐਸਐਚਓ ਨੇ ਰਿਪੋਰਟ ਮੇਰੇ ਖਿਲਾਫ ਹੀ ਲਿਖ ਦਿੱਤੀ, ਜਿਸ ਤੇ ਡੀਐਸਪੀ ਨੇ ਵੀ ਸਾਈਨ ਕਰ ਦਿੱਤੇ ਤੇ ਐਸਐਸਪੀ ਭੁੱਲਰ ਨੇ ਵੀ ਸਾਈਨ ਮਾਰਤੇ। ਜਦ ਮੈਨੂੰ ਆਰਟੀਆਈ ਰਾਹੀਂ ਇਸ ਬਾਰੇ ਪਤਾ ਲੱਗਿਆ ਤਾਂ ਮੈਂ ਬਾਜ਼ਾਰ ਚੋਂ ਇੱਕ ਸੌ ਰੁਪਏ ਵਾਲੀ ਐਨਕ ਖਰੀਦ ਕੇ ਐਚਐਸ ਭੁੱਲਰ ਨੂੰ ਭੇਜੀ ਤੇ ਨਾਲ ਪੱਤਰ ਵਿੱਚ ਲਿਖਿਆ ਕਿ ਹੇਠਲੇ ਅਧਿਕਾਰੀਆਂ ਦੀਆਂ ਰਿਪੋਰਟਾਂ ਧਿਆਨ ਨਾਲ ਦੇਖਣ ਲਈ ਐਨਕ ਲਗਾ ਲਈ ਜਾਵੇ ਤਾਂ ਜੋ ਸੱਚ ਨੂੰ ਦੇਖਿਆ ਜਾ ਸਕੇ। ਐਨਕ ਭੇਜਣ ਤੋਂ ਬਾਅਦ ਉਹ ਕਹਿੰਦੇ, ਮੈਨੂੰ ਤਾਂ ਕਿਸੇ ਤਰ੍ਹਾਂ ਦਾ ਡਰ ਬਿਲਕੁਲ ਨਹੀਂ ਸੀ, ਪਰ ਮਨ ਵਿੱਚ ਇੰਨਾ ਜ਼ਰੂਰ ਸੀ ਕਿ ਕੋਈ ਜਾਣਕਾਰ ਅਫਸਰ ਇਤਰਾਜ਼ ਨਾ ਕਰੇ ਕਿ ਸਾਡੇ ਅਫਸਰ ਨੂੰ ਇੰਨਾ ਸ਼ਰਮਿੰਦਾ ਕਰਨ ਦੀ ਕੀ ਲੋੜ ਸੀ। ਇਸੇ ਤਰ੍ਹਾਂ ਮੈਨੂੰ ਇੱਕ ਸੀਨੀਅਰ ਅਧਿਕਾਰੀ ਦੀ ਕਾਲ ਆਉਂਦੀ ਹੈ। ਮੈਂ ਸਤਿ ਸ੍ਰੀ ਅਕਾਲ ਕਹਿ ਕੇ ਉਹਨਾਂ ਨੂੰ ਕੁਝ ਕਹਿਣ ਤੋਂ ਪਹਿਲਾਂ ਹੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਐਨਕ ਬਾਰੇ ਗੱਲ ਕਰਨੀ ਹੈ, ਬੜਾ ਜਲੀਲ ਕੀਤਾ ਹੁਸ਼ਿਆਰਪੁਰ ਪੁਲਿਸ ਨੇ ਮੈਨੂੰ, ਅਕਾਲੀਆਂ ਮਗਰ ਲੱਗ ਕੇ ਮੇਰੇ ਤੇ ਝੂਠਾ ਕੇਸ ਬਣਾਇਆ। ਮੇਰੇ ਮਨ ਵਿੱਚ ਵੀ ਗੁੱਸਾ ਸੀ। ਉਹ ਅਧਿਕਾਰੀ ਅੱਗੋਂ ਕਹਿਣ ਲੱਗਾ, ਮੇਰੀ ਪਹਿਲਾਂ ਗੱਲ ਤਾਂ ਸੁਣ ਲਾ। ਪਹਿਲਾਂ ਹੀ ਬੋਲਣ ਲੱਗ ਪਿਆ, ਇੱਕ ਤਾਂ ਤੇਰਾ ਐਨਕ ਭੇਜ ਕੇ ਆਪਣਾ ਰੋਸ ਪ੍ਰਗਟ ਕਰਨ ਦਾ ਤਰੀਕਾ ਬਹੁਤ ਪਸੰਦ ਆਇਆ ਤੇ ਦੂਜਾ ਇੱਕ ਕੇਸ ਵਿੱਚ ਹਰਚਰਨ ਸਿੰਘ ਭੁੱਲਰ ਦੀ ਇਨਕੁਆਇਰੀ ਹੋਈ ਸੀ। ਜਾਂਚ ਅਧਿਕਾਰੀ ਨੇ ਰਿਪੋਰਟ ਵਿੱਚ ਇੱਥੋਂ ਤੱਕ ਲਿਖ ਦਿੱਤਾ ਸੀ ਕਿ ਜੇਕਰ ਇਸ ਦਾ ਬਾਪ ਪੁਲਿਸ ਵਿੱਚ ਨਾ ਹੋਵੇ ਤਾਂ ਇਹ ਇੱਕ ਕਾਂਸਟੇਬਲ ਲੱਗਣ ਦੇ ਵੀ ਕਾਬਲ ਨਹੀਂ। ਇਹ ਕਿਤਨਾ ਸਾਹਿਬ ਲਿਖਦੇ ਆ ਕਿ ਉਸ ਅਫਸਰ ਨੇ ਮੈਨੂੰ ਇਹ ਗੱਲ ਕਹੀ। ਹਾਲਾਂਕਿ ਉਹ ਇਹ ਵੀ ਲਿਖਦੇ ਆ ਕਿ ਉਹ ਅਧਿਕਾਰੀ ਕਿਹੜਾ ਸੀਗਾ, ਨਾਂ ਮੈਨੂੰ ਯਾਦ ਨਹੀਂ ਹੈ, ਪਰ ਉਹਨਾਂ ਨੇ ਜਾਂਚ ਅਫਸਰ ਦਾ ਨਾਂ ਜ਼ਰੂਰ ਦੱਸਿਆ ਸੀਗਾ ਵੀ ਉਹ ਜਾਂਚ ਅਫਸਰ ਕਿਹੜਾ ਹੈ। ਮੈਨੂੰ ਉਹਦਾ ਨਾਂ ਤੇ ਯਾਦ ਨਹੀਂ, ਪਰ ਇਹ ਜ਼ਰੂਰ ਸੀਗਾ ਕਿ ਉਹਨਾਂ ਨੇ ਮੈਨੂੰ ਨਾਂ ਦੱਸਿਆ ਸੀਗਾ। ਤੇ ਨਾਲ ਉਹ ਦਾਅਵਾ ਕਰਦੇ ਆ ਕਿ ਹੁਸ਼ਿਆਰਪੁਰ ਤੋਂ ਬਦਲੀ ਦੇ ਹੁਕਮ ਹੋਏ ਜਦੋਂ, ਉਹਨਾਂ ਦੇ ਜੋ ਸੋਰਸਸ ਦੱਸਦੇ ਆ ਉਹਨਾਂ ਦੇ ਮੁਤਾਬਕ, ਕਿ ਜਦੋਂ ਇਹਨਾਂ ਦੇ ਬਦਲੀ ਦੇ ਆਰਡਰ ਹੋਏ, ਤਰੀਕ ਸ਼ਾਇਦ ਵੀਹ ਬਾਈ ਦੇ ਨੇੜੇ ਸੀ, ਤਾਂ ਇਹਨਾਂ ਨੇ ਕਥਿਤ ਤੌਰ ਤੇ ਆਪਣਾ ਜਿਹੜਾ ਮੰਥਲੀ ਵਾਲਾ ਪ੍ਰੋਗਰਾਮ ਹੁੰਦਾ ਹੈ ਉਹ ਹਾਸਲ ਕਰਨ ਲਈ ਭੇਜਿਆ। ਕਹਿੰਦੇ ਕਿ ਇੱਕ ਐਸਐਚਓ ਅੜ ਗਿਆ, ਉਹ ਅੜ ਗਿਆ ਕਿ ਭਾਈ ਪੈਸੇ ਤੇ ਮਹੀਨੇ ਤੋਂ ਬਾਅਦ ਆਉਣੇ ਹੁੰਦੇ ਆ, ਹਾਲੇ ਤੇ ਮਹੀਨਾ ਹੋਇਆ ਹੀ ਨਹੀਂ, ਕਿੱਥੋਂ ਦਈਏ? ਤਾਂ ਇਹ ਗੱਲ ਦੱਸਦੇ ਆ ਕਿ ਸਾਹਿਬ ਨੂੰ ਪਤਾ ਲੱਗੀ, ਉਹਨੇ ਆਖਿਆ ਵੀ ਇਦਾਂ ਕਰੋ ਕਿ ਪੰਦਰਾਂ ਦਿਨ ਦੇ ਲਿਓ, ਜਿਹੜੇ ਗਾਂਹ ਪੰਜ ਸੱਤ ਦਿਨ ਦੇ ਉਹਨੂੰ ਦੇ ਦਿਓ। ਲਓ, ਮਾਮਲਾ ਸੌਰਟ ਹੋ ਗਿਆ। ਤਾਂ ਗੱਲ ਇਹ ਆ ਕਿ ਇਹ ਕਿਤਨਾ ਸਾਹਿਬ ਦਾ ਆਪਣਾ ਇੱਕ ਪੋਸਟ ਹੈ ਜੋ ਬਹੁਤ ਕੁਝ ਕਹਿੰਦਾ ਹੈ। ਹਾਲਾਂਕਿ ਉਹ ਆਪਣੀ ਲਿਖਤ ਲਈ ਜ਼ਿੰਮੇਵਾਰ ਹੈ। ਉਹਨਾਂ ਦਾ ਲਿਖਿਆ ਅਸੀਂ ਕੋਟ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਉਹ ਸਮਾਜ ਸੇਵੀ ਹੈ, ਪਬਲਿਕ ਫਿਗਰ ਨੇ, ਏਡੀਆਰ 'ਚ ਕੰਮ ਕਰਦੇ ਨੇ, ਬਹੁਤ ਜ਼ਿੰਮੇਵਾਰੀ ਨਾਲ ਲਿਖਦੇ ਨੇ ਤੇ ਬੜਾ ਠੋਕ ਕੇ ਫਿਰ ਪਹਿਰਾ ਦਿੰਦੇ ਨੇ। ਬਹਰਹਾਲ, ਜਿਹੜਾ ਸ਼ਿਕਾਇਤਕਰਤਾ ਆਕਾਸ਼ ਬੱਤਾ, ਉਸਨੇ ਵੀ ਦਾਅਵਾ ਕੀਤਾ ਕਿ ਮੈਨੂੰ ਬਹੁਤ ਸਾਰੇ ਲੋਕਾਂ ਦੇ ਟੈਲੀਫੋਨ ਆ ਰਹੇ ਨੇ, ਸੁਨੇਹੇ ਆ ਰਹੇ ਨੇ ਜਿਹੜੇ ਕਿ ਇਸੇ ਅਫਸਰ ਤੋਂ ਪੀੜਤ ਨੇ। ਮੈਂ ਰੋਪੜ ਦਾ ਜ਼ਿਕਰ ਵਿਸ਼ੇਸ਼ ਤੌਰ ਤੇ ਕੀਤਾ ਕਿ ਖਾਸ ਤੌਰ ਤੇ ਦੋ ਨੰਬਰੀ ਗੱਡੀਆਂ ਦਾ ਜਿਹੜਾ ਰੈਕਟ ਇੱਥੋਂ ਵਾਰ-ਵਾਰ ਨਿਕਲ ਰਿਹਾ ਹੈ ਉਹ, ਤੇ ਆ ਚੀਜ਼ਾਂ ਰਲਾ ਮਿਲਾ ਕੇ ਜੇ ਸਿੱਟਾ ਕੱਢੀਏ ਤੇ ਬਹੁਤ ਜ਼ਿਆਦਾ ਤਵੱਜੋ ਹੀ ਨਹੀਂ, ਤਗੜੀ ਇਨਕੁਆਰੀ ਵੀ ਮੰਗਦੀਆਂ ਨੇ। ਪਰ ਇਸ ਤੋਂ ਵੀ ਵੱਡੀ ਗੱਲ, ਗੱਤਕਾ ਸਿੱਖ ਕੌਮ ਦਾ ਅਨਿੱਖੜਵਾਂ ਅੰਗ ਹੈ ਸਾਹਿਬ, ਮੈਂ ਇਹ ਨਹੀਂ ਕਹਿੰਦਾ, ਪਰ ਕੀ ਇੱਕ ਅਹੁਦੇ ਤੇ ਤਾਇਨਾਤ ਬੰਦਾ ਕਿਸੇ ਫੈਡਰੇਸ਼ਨ ਦਾ ਮੁਖੀ ਹੋ ਸਕਦਾ? ਨੰਬਰ ਇੱਕ, ਸਿੱਖਾਂ ਦੇ ਆਪਣੇ ਮਤਲਬ ਕਿ ਜੇ ਇਸ ਨੂੰ ਆਪਾਂ ਮਾਰਸ਼ਲ ਆਰਟ ਵੀ ਕਹਿ ਦਈਏ ਜਾਂ ਕੁਝ ਵੀ ਹੈ, ਇਹ ਜਿਹੜਾ ਅਨੋਖਾ ਖੇਲ ਹੈ ਸਿੱਖਾਂ ਦੇ ਇਤਿਹਾਸ ਦਾ ਹਿੱਸਾ ਹੈ, ਇਹਦੇ ਵਿੱਚ ਗਾਂਹ ਉਸ ਬੰਦੇ ਦਾ ਅਹੁਦੇਦਾਰ ਹੋਣਾ ਜਿਹੜਾ ਇੱਕ ਸਿੱਖ ਨੂੰ ਚੁੱਕ ਕੇ ਮਾਰਨ ਦੇ ਦੋਸ਼ ਹੇਠ ਸਜ਼ਾ ਯਾਫਤਾ ਹੋ ਚੁੱਕਾ ਹੈ, ਸਜ਼ਾ ਸਟੇ ਹੈ ਉਹਦੀ, ਉਸ ਨੂੰ ਲੈ ਆਉਣਾ। ਇਹ ਪੁਲਿਸ ਵਾਲੇ ਗੱਤਕਾ ਫੈਡਰੇਸ਼ਨ, ਗੱਤਕਾ ਐਸੋਸੀਏਸ਼ਨ ਕਦੋਂ ਤੋਂ ਚਲਾਉਣਾ ਸ਼ੁਰੂ ਕਰ ਚੁੱਕੇ ਹੈ ਜੀ? ਕਿਉਂ? ਇਹਦਾ ਜਵਾਬ ਜ਼ਰੂਰ ਤਲਾਸ਼ਣਾ ਚਾਹੀਦਾ ਹੈ ਸਾਹਿਬ। ਇਹਨਾਂ ਦੇ ਇਵੈਂਟ ਹੁੰਦੇ ਆ, ਰਾਣਾ ਸੋਢੀ ਵੇਲੇ ਦੀਆਂ ਵੀ ਤਸਵੀਰਾਂ ਨੇ ਕਿਉਂਕਿ ਉਹ ਉਦੋਂ ਖੇਡ ਮੰਤਰੀ ਸਨ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਇਹ ਫੈਡਰੇਸ਼ਨਾਂ ਚਲਾ ਰਹੇ ਨੇ, ਐਸੋਸੀਏਸ਼ਨਾਂ ਚਲਾ ਰਹੇ ਨੇ, ਇਵੈਂਟ ਆਯੋਜਿਤ ਕਰਾ ਰਹੇ ਨੇ, ਇਹਨਾਂ ਦੀ ਫੰਡਿੰਗ ਕਿੱਥੋਂ ਆ ਰਹੀ ਸੀ? ਮੇਰਾ ਮੂਲ ਪ੍ਰਸ਼ਨ ਇਹ ਆ ਕਿ ਫੰਡਿੰਗ ਕਿੱਥੋਂ ਆ ਰਹੀ ਸੀ, ਇਹ ਇਵੈਂਟ ਆਯੋਜਿਤ ਕਿਵੇਂ ਹੋ ਰਹੇ ਸੀ? ਕੁਐਸਚਨ ਹੈ।
ਕਿ ਕਿਤੇ ਪੁਲਿਸ ਵਾਲਿਆਂ ਦੇ ਰਹਿਬਰੀ ਹੇਠ ਚੱਲਦੇ ਇਹ ਇਵੈਂਟ ਪੁਲਿਸ ਵਾਲੇ ਹੋਰ ਜਿਹੜੇ ਨਾਲ ਜੁੜ ਗਏ, ਆਫੀਸਰ ਲੋਕ ਕਿਤੇ ਕੋਈ ਆਪਣਾ ਕਾਲਾ ਸਮਾਨ ਵਾਈਟ ਤੇ ਨਹੀਂ ਕਰਵਾ ਰਹੇ? ਮੇਰਾ ਪ੍ਰਸ਼ਨ ਹੈ, ਮੈਂ ਕਿਸੇ ਤੇ ਕੋਈ ਦੋਸ਼ ਨਹੀਂ ਥੋਪਦਾ। ਮੈਂ ਮੰਗ ਕਰਦਾ ਸੀਬੀਆਈ ਤੋਂ ਕਿ ਜਦੋਂ ਹੁਣ ਜਾਂਚ ਚੱਲੀ ਹੈ, ਇਸ ਜਾਂਚ ਨੂੰ ਥੋੜਾ ਅੱਗੇ ਲਿਆਂਦਾ ਜਾਵੇ, ਇਹਨਾਂ ਐਸੋਸੀਏਸ਼ਨਸ ਤੱਕ ਵੀ ਜਾਂਚ ਦਾ ਦਾਇਰਾ ਫੈਲਾਇਆ ਜਾਵੇ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।